ਵੀਰਾ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੱਸਾ ਸਿੰਘ, ਪਿੰਡ ਸਜਾਵਲਪੁਰ, ਸਜਾਵਲਪੁਰ ਤੋਂ ਮੈਂ ਸਰਪੰਚ ਹਾਂ ਜੀ।
ਜੀ।
ਹਾਂਜੀ।
ਵੀਰਾ ਜੀ, ਇਹ ਜਿਹੜਾ ਲੰਗਰ ਲੈ ਕੇ ਆਏ ਹੋ, ਇਹ ਕਿੰਨੇ ਦਿਨਾਂ ਤੋਂ ਇਸੇ ਤਰ੍ਹਾਂ ਲੰਗਰ ਚੱਲਦਾ?
ਹਾਂਜੀ, ਜਿਸ ਦਿਨ ਤੋਂ ਇਸ ਬੰਨ੍ਹ ਨੂੰ ਢਾਹ ਲੱਗੀ ਸੀ, ਉਸ ਦਿਨ ਤੋਂ ਲਗਾਤਾਰ ਲੰਗਰ ਚੱਲ ਰਿਹਾ ਜੀ। ਇਹ ਅ, ਸਾਡੇ ਨੌਜਵਾਨ ਵੀਰਾਂ ਵਾ- ਵੱਲੋਂ ਤੇ ਪਿੰਡਾਂ ਵੱਲੋਂ ਵਾਰੀਆਂ ਪਾਈਆਂ ਹੋਈਆਂ। ਪਹਿਲਾਂ ਤਾਜੋਵਾਲ ਤੋਂ ਲੰਗਰ ਲਗਾਇਆ ਹੋਇਆ ਸੀ, ਕੱਲ੍ਹ ਫਿਰ ਦੁਪਹਿਰ ਤੋਂ ਬਾਅਦ ਸਾ- ਪਿੰਡ ਸਜਾਵਲਪੁਰ ਤੋਂ, ਅੱਜ ਵੀ ਤਾਜੋਵਾਲ ਤੋਂ ਸੀ, ਹੋਰ ਪਿੰਡਾਂ ਤੋਂ ਵੀ ਲੰਗਰ ਆ ਰਹੇ ਆ। ਅੱਜ ਫਿਰ ਦੁਪਹਿਰ ਤੋਂ ਬਾਅਦ ਸਾਡੀ ਵਾਰੀ ਫੇਰ ਸੀ ਸਜਾਵਲਪੁਰ ਤੋਂ।
ਜੀ, ਕਿਉਂਕਿ ਨੌਜਵਾਨਾਂ ਦੇ ਅੰਦਰ ਬਹੁਤ ਵੱਡਾ ਜਜ਼ਬਾ ਨਜ਼ਰ ਆ ਰਿਹਾ, ਕੀ ਕਹਿਣਾ ਚਾਹੁੰਦੇ ਆ?
ਨੌਜਵਾਨਾਂ ਦੇਖੋ, ਅ, ਹੋਰਾਂ ਅ, ਕ- ਸਟੇਟਾਂ ਦੇ ਵਿੱਚ ਤਾਂ ਇਹ ਰੌਲਾ ਪਾਇਆ ਵੀ ਪੰਜਾਬ ਦੀ ਨੌਜਵਾਨੀ ਖਤਮ ਹੋ ਗਈ ਆ, ਪਰ ਇੱਥੇ ਆ ਕੇ ਦੇਖੋ ਨੌਜਵਾਨਾਂ ਦਾ ਜਜ਼ਬਾ ਕਿੰਨਾ ਹੈ ਜੀ। ਇਹ ਨੌਜਵਾਨਾਂ ਦੇ ਨਾਲ ਹੀ ਬੰਨ੍ਹ ਬੰਨ੍ਹਿਆ ਗਿਆ। ਜੇ ਨੌਜਵਾਨ ਨਾ ਹੁੰਦੇ, ਸਾਥ ਨਾ ਹੁੰਦਾ, ਯੂਥ ਨਾ ਹੁੰਦਾ, ਸ਼ਾਇਦ ਇਹ ਬਹੁਤ ਔਖਾ। ਹਾਂਜੀ, ਜਦੋਂ ਇਹ ਢਾਹ ਲੱਗੀ ਆ, ਤੁਸੀਂ ਯਕੀਨ ਨਹੀਂ ਕਰ ਸਕਦੇ ਸੀਗੇ ਇੱਕ ਮੈਸੇਜ ਦੇ ਵਿੱਚ ਕਿੰਨੇ ਬੰਦੇ ਇਕੱਠੇ ਹੋ ਗਏ ਸੀਗੇ।
ਜੀ।
ਤੁਸੀਂ ਦੇਖਣ ਯੋਗ ਸੀਗੇ ਜਦੋਂ ਉਸ ਟਾਈਮ ਆ ਕੇ ਦੇਖਦੇ, ਜੇ ਇੱਕ ਮੈਸੇਜ ਕੀਤਾ ਉਸੇ ਟਾਈਮ ਹਜ਼ਾਰਾਂ ਦੇ ਹਿਸਾਬ ਨਾਲ ਨੌਜਵਾਨ ਇਕੱਠੇ ਹੋ ਗਏ ਸੀਗੇ।
ਸਰਪੰਚ ਸਾਹਿਬ, ਤਾਜ਼ੀ ਸਥਿਤੀ ਕੀ ਆ ਇਸ ਜੇ ਤਾਜੋਵਾਲ ਬੰਨ੍ਹ ਦੀ ਤਾਜ਼ੀ ਸਥਿਤੀ ਕੀ ਆ?
ਇਸ ਟਾਈਮ ਤਾਂ ਥੋੜੇ ਕੰਟਰੋਲ ਦੇ ਵਿੱਚ ਆ, ਨੌਜਵਾਨ ਜੱਦੋ ਜਹਿਦ ਲੱਗੇ ਹੋਏ ਆ, ਹੋਰ ਵੀ ਕੰਟਰੋਲ ਦੇ ਵਿੱਚ ਲੈ ਕੇ ਆਵਾਂਗੇ।
ਸਰਪੰਚ ਸਾਹਿਬ, ਇਹ ਲੰਗਰ ਦਾ ਅਰੇਂਜਮੈਂਟ ਕਿੱਦਾਂ ਫਿਰ? ਬੀਬੀਆਂ ਭੈਣਾਂ ਦੀ ਬਹੁਤ ਵੱਡੀ ਸੁਭਾਵ ਸੇਵਾ ਹੈਗੀ ਆ।
ਹਾਂਜੀ।
ਕਿਉਂਕਿ ਘਰਾਂ ਦੇ ਕੰਮ ਵੀ ਕਰਨੇ ਆ, ਪਰ ਘਰਾਂ ਦੇ ਕੰਮ ਛੱਡ ਕੇ।
ਇਹ ਸਾਰਿਆਂ ਦੀ ਭਾਵਨਾਵਾਂ ਜੀ, ਸਾਰੇ ਜਣੇ ਰਲ ਮਿਲ ਕੇ ਸਹਿਯੋਗ ਦਿੰਦੇ ਆ, ਸਹਿਯੋਗ ਦੇ ਨਾਲ ਹੀ ਆਪਣਾ ਕੰਮ ਕਾਰ ਛੱਡ ਕੇ ਸੇਵਾ ਕਰਦੇ ਆ, ਉਹਦੇ ਨਾਲ ਹੀ ਲੰਗਰ ਬਣਦਾ।
ਨੌਜਵਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਨੌਜਵਾਨ ਵੀਰਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਦੇਖੋ, ਸਾਡੇ ਇੱਕ ਸੁਨੇਹੇ ਤੇ ਜਿਹੜੇ ਇੱਥੇ ਪਹੁੰਚਦੇ ਆ, ਬਹੁਤ ਸ਼ੁਕਰਗੁਜ਼ਾਰ ਉਹਨਾਂ ਦਾ। ਰਲ ਮਿਲ ਕੇ ਸਾਥ ਦੇਣ, ਅੱਗੇ ਵੀ ਜੇ ਇੱਦਾਂ ਹੀ ਚੱਲਦਾ ਰਿਹਾ, ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਪੰਜਾਬ ਨੂੰ ਅਸੀਂ ਬਣਾ ਸਕਦੇ ਹਾਂ।
ਵੀਰੇ ਜੀ, ਕੀ ਨਾਮ ਹੈ ਆਪਣਾ?
ਨਾਮ ਗੁਰਪ੍ਰੀਤ ਕੁਮਾਰ ਜੀ।
ਗੁਰਪ੍ਰੀਤ ਜੀ, ਕਿੰਨੇ ਦਿਨਾਂ ਤੋਂ ਇਹ ਲੰਗਰ ਚੱਲਦਾ ਪਿਆ?
ਅਸੀਂ ਤਿੰਨ ਦਿਨ ਤੋਂ ਆ ਰਹੇ ਹਾਂ ਜੀ, ਚਾਰ ਦਿਨ ਤੋਂ ਲਗਾਤਾਰ ਜੀ।
ਜੀ, ਇਹ ਦੇਖਿਆ ਦੁੱਧ ਨੂੰ ਉਬਾਲੇ ਦਿੱਤੇ ਜਾ ਰਹੇ ਨੇ, ਵੱਡੇ ਵੱਡੇ ਪੈਕਟ ਦੁੱਧ ਦੇ ਖੁੱਲੇ ਜਾ ਰਹੇ ਨੇ ਜਾ ਰਹੇ ਹਨ। ਨੌਜਵਾਨਾਂ ਦੀ ਬਹੁਤ ਵੱਡੀ ਸੇਵਾ ਵੀ ਕੀਤੀ ਜਾ ਰਹੀ ਹੈ।
ਹਾਂਜੀ ਸਰ।
ਜੀ, ਇਹ ਨਗਰ ਦੇ ਵਿੱਚੋਂ ਸਾਰਾ ਲੰਗਰ ਇਕੱਠਾ ਕਰਦੇ ਹੋ?
ਹਾਂਜੀ ਸਰ, ਪਿੰਡ ਦੇ ਜਿੱਦਾਂ ਨੌਜਵਾਨ ਰਲ ਕੇ ਜੀ, ਨਾਲ ਦੇ ਪਿੰਡਾਂ ਤੋਂ ਜੀ।
ਜੀ।
ਹਾਂਜੀ ਸਰ।
ਕਿੰਨੇ ਕੁ, ਇਹ ਤਿੰਨ ਦਿਨ ਤੋਂ ਲਗਾਤਾਰ ਆ ਜੀ, ਕੌਫੀ ਬਣਾਉਣ ਲੱਗੀ।
ਹਾਂਜੀ, ਕੌਫੀ ਦਾ ਲੰਗਰ ਜੀ। ਹਾਂਜੀ, ਕੌਫੀ ਦਾ ਜੀ।
ਤਾਜੋਵਾਲ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ।
ਤਾਜੋਵਾਲ ਬੰਨ੍ਹ ਦੀਆਂ ਤਸਵੀਰਾਂ। ਠੋਕਰਾਂ ਪਾਣੀ ਖੋਰਦਾ ਜ਼ਰੂਰ ਹੈ, ਪਰ ਨੌਜਵਾਨ ਵੀਰ ਵੀ ਜੰਗੀ ਪੱਧਰ ਦੇ ਉੱਪਰ ਸੇਵਾਵਾਂ ਦੇ ਰਹੇ ਹਨ। ਨੌਜਵਾਨਾਂ ਦੇ ਜਜ਼ਬੇ ਨੂੰ ਸਲਾਮ।